ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਕੁਝ ਗੱਲਾਂ ਕਰਨੀਆਂ ਨੇ ਤੁਹਾਡੇ ਨਾਲ। ਤੇ ਪਹਿਲਾਂ ਤਾਂ ਮੈਂ ਸੋਚ ਰਹੀ ਸੀ ਵੀ ਵੀਡੀਓ ਇਹ ਬਣਾਵਾਂ ਕਿ ਨਹੀਂ ਬਣਾਵਾਂ, ਪਰ ਮੈਨੂੰ ਲੱਗਿਆ ਕਿਉਂਕਿ ਹਨਾ ਇੱਕ ਦੋ ਕਸਟਮਰ ਨੇ ਜਿਹੜੇ ਸਾਡੇ ਸਾਨੂੰ ਉਹਨਾਂ ਨੇ ਪਿਛਲਾ ਆਪਣਾ ਦੱਸਿਆ ਵੀ ਕਿਵੇਂ ਕਿਵੇਂ ਉਹਨਾਂ ਨਾਲ ਹੋਇਆ, ਤੇ ਫਿਰ ਮੈਨੂੰ ਲੱਗਿਆ ਵੀ ਚਲੋ ਵੀਡੀਓ ਪਾਉਣੀ ਹੈ ਇਸ ਤੇ, ਕਿਉਂਕਿ ਜੀ ਇਫੈਕਟ ਪੈਂਦਾ ਸਭ ਦੇ ਹਨਾ ਕੰਮ ਤੇ ਪੈਂਦਾ ਇਸ ਨਾਲ ਇਫੈਕਟ। ਇਫੈਕਟ ਤਾਂ ਚਲੋ ਹਨਾ ਕੰਮ ਦੇਖ ਕੇ ਤਾਂ ਦੇਖੋ ਅੱਗੇ ਦੀ ਅੱਗੇ ਆਰਡਰ ਆਈ ਜਾਣੇ ਨੇ, ਕੰਮ ਮਿਲ ਹੀ ਜਾਣਾ, ਕਿਉਂਕਿ ਜੇ ਵਿਸ਼ਵਾਸ ਗੱਲਾਂ ਤੇ ਨਹੀਂ ਹੋਊਗਾ, ਆਪਣੀ ਕੰਮ ਦੇਖਣ ਤੋਂ ਨਹੀਂ ਹੋਊਗਾ, ਤੇ ਜਿੰਨਾ ਆਪਣਾ ਕੱਪੜਾ ਜਿਹੜਾ ਅੱਗੇ ਅੱਗੇ ਕਸਟਮਰ ਤੱਕ ਜਾਊਗਾ ਤੇ ਕੰਮ ਤਾਂ ਆਪਾਂ ਨੂੰ ਮਿਲ ਹੀ ਜਾਣਾ। ਤੇ ਜਿਹੜੇ ਜਿਹੜੇ ਕਸਟਮਰ ਆਪਣੇ ਤੋਂ ਹਨਾ ਸੂਟ ਬਾਏ ਕਰ ਰਹੇ ਨੇ, ਆਪਣਾ ਜਿਹੜੇ ਸੂਟ ਰੈਡੀ ਕਰਾ ਰਹੇ ਨੇ, ਉਹਨਾਂ ਨੂੰ ਪਤਾ ਵੀ ਆਪਣਾ ਕੰਮ ਕਿਵੇਂ ਦਾ, ਸਟੱਫ ਕਿਵੇਂ ਦਾ ਲੱਗਦਾ ਸਾਰਾ, ਤੇ ਉਹਨਾਂ ਦਾ ਯਕੀਨ ਪੂਰਾ ਬਣਿਆ ਹੋਇਆ ਜੀ। ਇੱਕ ਤਸੱਲੀ ਮੈਨੂੰ ਇਹ ਹੁੰਦੀ ਹੈ, ਮੇਰਾ ਕਸਟਮਰ ਕਿਸੇ ਵੀ ਹਨਾ ਕਿਸੇ ਫੰਕਸ਼ਨ 'ਚ ਜਾ ਰਿਹਾ, ਕਿਤੇ ਵੀ ਜਾ ਕੇ ਸੂਟ ਪਹਿਨ ਰਿਹਾ, ਉਹਨੂੰ ਐ ਨਹੀਂ ਲੱਗੂਗਾ ਮਨ 'ਚ ਵੀ ਮੇਰਾ ਸੂਟ ਵੀ ਹਾਂ ਮੇਰਾ ਸਟੱਫ ਦਾ ਫਰਕ ਆ ਜਾਂ ਹਨਾ ਮੈਨੂੰ ਕੀ ਕਹਿ ਕੇ ਕੀ ਦੇਤਾ, ਇਹ ਗੱਲ ਨਹੀਂ ਹੋਊਗੀ। ਤੇ ਮੈਂ ਗੱਲ ਅੱਜ ਇਹੀ ਕਰਨੀ ਹੈ, ਮੈਂ ਸਾਰੇ ਬੁਟੀਕ ਭੈਣਾਂ ਨੂੰ ਨਹੀਂ ਕਹਿ ਰਹੀ, ਤੇ ਮੈਂ ਕਹਿ ਰਹੀ ਹਾਂ ਮਤਲਬ ਕੁਝ ਕੁ ਹੈਗੇ ਨੇ ਵਿੱਚ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਨੇ, ਪਰ ਵਿੱਚ ਕੁਝ ਕੁ ਹੈਗੇ ਨੇ ਮੇਰੇ ਕੋਲੇ ਹਨਾ ਜਦੋਂ ਕਸਟਮਰ ਭੇਜਦੇ ਨੇ ਆਪਦਾ ਰਿਵਿਊ ਪਿਛਲਾ ਹਨਾ, ਕਿਸੇ ਦਾ ਕਿਸੇ ਨਾਲ ਹੋਰ ਨਾਲ ਡੀਲ ਕੀਤਾ ਹੁੰਦਾ, ਤਾਂ ਮੈਨੂੰ ਦੱਸਦੇ ਨੇ ਵੀ ਅਸੀਂ ਇਹ ਚੀਜ਼ ਉਹਨਾਂ ਨੇ ਕਹਿ ਕੇ ਦਿੱਤੀ ਤੇ ਇਹ ਚੀਜ਼ ਆ ਗਈ। ਜਿਵੇਂ ਪਿੱਛੇ ਨਾ ਟੈਬੀ ਲਾਈਨਿੰਗ ਦਾ ਸਟੱਫ ਚੱਲ ਰਿਹਾ ਤੇ ਉਹ 'ਚ ਕਾਫੀ ਤਰ੍ਹਾਂ ਦੀ ਜਿਹੜੀ ਟੈਬੀ ਲਾਈਨਿੰਗ ਆ ਰਹੀ ਹੈ, ਤੇ ਇੱਕ ਜਿੱਥੋਂ ਮੈਂ ਨਾ ਲਾਈਨਿੰਗ ਬਾਏ ਕਰਦੀ ਹਾਂ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਸਟੱਫ ਤੁਹਾਨੂੰ ਕਿਵੇਂ ਮਿਲਿਆ, ਅੱਗੇ ਚਲੋ ਗੱਲ ਕਰਨ ਲੱਗ ਗਏ ਆਪਾਂ। ਉਹ ਮੈਨੂੰ ਕਹਿੰਦੇ ਜੀ ਅਸੀਂ ਟੈਬੀ ਲਾਈਨਿੰਗ ਕਹਿ ਕੇ ਵੇਚ ਰਹੇ ਹਾਂ, ਤੇ ਕਿੰਨੀ ਗਲਤ ਗੱਲ ਹੈ ਹਨਾ। ਉਹ ਹੈਗਾ ਸੀ ਜਾਰਜਟ ਲਾਈਨਿੰਗ ਸਟੱਫ ਸੀਗਾ, ਉਹਨੂੰ ਟੈਬੀ ਲਾਈਨਿੰਗ ਕਹਿ ਕੇ ਵੇਚ ਰਹੇ ਨੇ। ਐਵੇਂ ਇੱਕ ਆਨਲਾਈਨ ਕਸਟਮਰ ਆਇਆ ਮੇਰੇ ਕੋਲੇ, ਉਹਨੇ ਸਾਥੋਂ ਲਿਆ ਜੀ ਟੈਬੀ ਲਾਈਨਿੰਗ ਦਾ ਹੀ ਜਿਹੜੀ ਸ਼ਰਟ ਬਾਈ ਕੀਤੀ ਆ ਆਫ ਵਾਈਟ ਸਲਵਾਰ ਦੇ ਨਾਲ, ਤੇ ਮੈਂ ਉਹਨਾਂ ਨੂੰ ਦੱਸਿਆ ਜੀ ਸਾਡਾ ਟੈਬੀ ਸਿਲਕ ਹੈ ਸਟੱਫ, ਲਾਈਨਿੰਗ 'ਚ ਰਹੂਗਾ। ਤੇ ਉਹ ਕਹਿੰਦੇ ਜੀ ਸਾਡੇ ਨਾਲ ਪਿੱਛੇ ਪਾਸਟ 'ਚ ਐਵੇਂ ਹੋਇਆ ਹਨਾ, ਤੇ ਵੀ ਸਾਨੂੰ ਕਹਿ ਕੇ ਟੈਬੀ ਲਾਈਨਿੰਗ ਤੇ ਹਾਰਡ ਜਿਹਾ ਕੱਪੜਾ ਦਿੱਤਾ। ਤੇ ਐਵੇਂ ਇੱਕ ਹੋਰ ਕਸਟਮਰ ਨੇ, ਮੈਂ ਤੁਹਾਨੂੰ ਆਡੀਓ ਚਲੋ ਮੈਂ ਫਾਸਟ ਕਰਕੇ ਦਿਖਾ ਦਿੰਦੀ ਹਾਂ, ਕਿਉਂਕਿ ਜ਼ਿਆਦਾ ਜਿਹੜਾ ਵੋਇਸ ਦਾ ਮੈਨੂੰ ਵੀ ਐ ਹੁੰਦਾ ਹੈ ਨਾ ਨਾ ਹੀ ਤੇ ਹਾਈਡ ਹੀ ਰੱਖੀ ਉਹ ਚੀਜ਼ ਤਾਂ ਵਧੀਆ ਰਹਿੰਦੀ ਆ। ਤੇ ਉਹਨਾਂ ਨਾਲ ਕੀ ਹੋਇਆ, ਜਾਰਜਟ ਸਟੱਫ ਸੀਗਾ ਉਹਨਾਂ ਦਾ, ਤੇ ਬਹੁਤ ਹੀ ਘੱਟ ਹਨਾ ਮਤਲਬ ਵਧੀਆ ਕੁਆਲਿਟੀ ਨਹੀਂ ਮਿਲੀ ਉਹਨਾਂ ਨੂੰ। ਉਹ ਕਹਿੰਦੇ ਜੇ ਅਸੀਂ ਸ਼ਾਪ ਤੋਂ ਬਾਏ ਕਰਦੇ ਨਾ ਤਾਂ ਅਸੀਂ ਇਹੋ ਜਿਹਾ ਸਟੱਫ ਨਹੀਂ ਬਾਏ ਕਰਨਾ ਸੀਗਾ। ਤੇ ਮੇਰਾ ਮੈਥੋਂ ਜਿਹੜਾ ਸੂਟ ਲਿਆ ਸੀ ਉਹ ਤੋਂ ਇੱਕ ਦਿਨ ਪਹਿਲਾਂ ਉਹਨਾਂ ਦਾ ਕਿਤੋਂ ਹੋਰ ਜਿਹੜਾ ਆਰਡਰ ਕੀਤਾ ਹੋਇਆ ਸੀ ਉਹ ਆ ਗਿਆ ਸੀਗਾ, ਤੇ ਕਹਿੰਦੇ ਜੇ ਅਸੀਂ ਦੁਕਾਨ ਤੋਂ ਲੈਂਦੇ ਤਾਂ ਇਹੋ ਜਿਹਾ ਸਟੱਫ ਨਹੀਂ ਸੀ ਲੈਣਾ। ਤੇ ਕਹਿੰਦੇ ਹੁਣ ਰਹਿ ਗਈ ਤੁਹਾਡੀ ਗੱਲ, ਕਹਿੰਦੇ ਜੇ ਮੇਰੇ ਨਾਲ ਫੇਰ ਤੁਹਾਡਾ ਵੀ ਐਵੇਂ ਹੋ ਗਿਆ, ਕਹਿੰਦੇ ਮੈਂ ਆਨਲਾਈਨ ਕਦੇ ਡੀਲ ਨਹੀਂ ਕਰਨੀ। ਇਸ ਨਾਲ ਕੀ ਹੁੰਦਾ ਨਾ, ਵਿਸ਼ਵਾਸ ਜਿਹੜਾ ਹਨਾ ਬਹੁਤ ਖਰਾਬ ਹੋ ਜਾਂਦਾ, ਕਿਸੇ ਤੇ ਬਣਦਾ ਨਹੀਂ ਹੈ ਦੁਬਾਰੇ ਟਰਸਟ। ਦੇਖੋ ਕਮਾਈ ਸਭ ਦੀ ਹੱਕ ਦੀ ਹੁੰਦੀ ਹੈ ਤੇ ਹਨਾ ਕੋਈ ਵੀ ਹੈ, ਚਾਹੇ ਉਹ ਜ਼ਿਆਦਾ ਕਮਾ ਰਹੇ ਨੇ ਚਾਹੇ ਘੱਟ ਕਮਾ ਰਹੇ ਨੇ, ਕਮਾਈ ਤਾਂ ਹਨਾ ਕਮਾਉਣੇ ਪੈਸੇ ਕਮਾਉਣੇ ਕਿਹੜਾ ਸੌਖੇ ਨੇ। ਤੇ ਉੱਤੋਂ ਜਦੋਂ ਤੁਸੀਂ ਆਪਣੇ ਆਪ ਤੇ ਲਾ ਕੇ ਦੇਖੋ ਹਨਾ, ਜੇ ਆਪਾਂ ਕੋਈ ਚੀਜ਼ ਬਾਏ ਕਰਦੇ ਹਾਂ ਕਿਸ ਤੋਂ ਤੇ ਉਹ ਕਿੰਨਾ ਦੁੱਖ ਲੱਗੂਗਾ ਆਪਾਂ ਨੂੰ, ਪੈਸੇ ਵੀ ਲੱਗ ਜਾਣ ਤੇ ਉਹ ਚੀਜ਼ ਵੀ ਨਾ ਮਿਲੇ, ਉਹ ਗੱਲ ਹੁੰਦੀ ਆ, ਉਹ ਗੱਲ ਠੀਕ ਹੈ ਚਲੋ ਹਨਾ ਵੀ ਆਪਣੇ ਪੈਸੇ ਲੱਗ ਗਏ ਤੇ ਚਾਹੇ ਦੋ ਸੌ ਵੱਧ ਹੀ ਲੱਗ ਗਿਆ, ਪਰ ਚੀਜ਼ ਆਪਾਂ ਨੂੰ ਪੂਰੀ ਵਧੀਆ ਮਿਲ ਗਈ ਤੇ ਉਹ ਤੇ ਫਿਰ ਪੈਸੇ ਲਾਏ ਨਹੀਂ ਦੁਖਦੇ। ਪਰ ਜਦੋਂ ਐ ਹੁੰਦਾ ਪੈਸੇ ਵੀ ਲੱਗ ਜਾਂਦੇ ਨੇ ਪੂਰੇ ਤੇ ਚੀਜ਼ ਵੀ ਨਾ ਉਹ ਮਿਲੇ, ਫਿਰ ਬਹੁਤ ਮਨ ਦੁਖੀ ਹੁੰਦਾ। ਇਹ ਸਭ ਦਾ ਹੀ ਹੁੰਦਾ, ਆਪਣਾ ਵੀ ਤੁਸੀਂ ਹਨਾ ਆਪਣੇ ਤੇ ਲਾ ਕੇ ਦੇਖਿਆ ਕਰੋ ਵੀ ਜੇ ਮੈਂ ਇਹ ਚੀਜ਼ ਕਿਸੇ ਤੋਂ ਲਵਾਂ ਤੇ ਮੈਂ ਇੰਨੇ ਪ੍ਰਾਈਸ 'ਚ ਇਹ ਚੀਜ਼ ਪਾ ਲੂੰ, ਇਹ ਚੀਜ਼ ਹੰਢਾ ਲੂੰ? ਨਹੀਂ। ਤੁਸੀਂ ਜੇ ਅੱਜ ਤੁਸੀਂ ਸੋਚਦੇ ਵੀ ਹਾਂ ਮੈਂ ਪਾ ਸਕਦੀ ਹਾਂ, ਇੰਨਾ ਕੁ ਪ੍ਰਾਈਸ ਠੀਕ ਆ, ਤੁਸੀਂ ਉਸ ਅਕੋਰਡਿੰਗ ਲੈ। ਜੇ ਐਵੇਂ ਡੀਲ ਕਰਦੇ ਆ ਹਨਾ, ਕਸਟਮਰ ਕੀ ਆ ਇੱਕ ਵਾਰ ਸਟੱਫ ਲੈ ਲੂਗਾ, ਫੈਬਰਿਕ ਤੁਹਾਡੇ ਤੋਂ ਬਾਏ ਕਰ ਲੂਗਾ, ਪਰ ਉਹ ਦੁਬਾਰਾ ਤਾਂ ਨਹੀਂ ਆਊਗਾ ਨਾ। ਤੇ ਇਹਦੇ ਨਾਲ ਕੀ ਹੁੰਦਾ, ਆਨਲਾਈਨ ਜਿੰਨਾ ਵੀ ਬਿਜ਼ਨਸ ਕਰ ਰਹੇ ਨੇ ਇਹਨਾਂ ਚੀਜ਼ਾਂ ਤੇ ਹਨਾ ਇਫੈਕਟ ਪੈਂਦਾ। ਤੇ ਇਹ ਤਾਂ ਚਲੋ ਮੇਰੇ ਕੋਲੇ ਹੁਣ ਇੱਕ ਦਿਨ 'ਚ ਹੀ ਦੋ ਜਿਹੜੇ ਕਸਟਮਰ ਆ ਗਏ, ਮੈਂ ਕਿਹਾ ਚਲੋ ਉਹ ਕਰਦੇ ਆ, ਵੀਡੀਓ ਬਣਾਉਣੇ ਆ ਇਸ ਤੇ। ਤੇ ਕਾਫੀ ਫੋਨ ਤਾਂ ਮੈਨੂੰ ਹਨਾ ਜਦੋਂ ਵੀ ਡੀਲ ਕਰਦੇ ਨੇ, ਕਈ ਵਿੱਚ ਕਹਿ ਦਿੰਦੇ ਨੇ ਪਿੱਛੇ ਕਈ ਵਾਰ ਪੈਸਿਆਂ ਦਾ ਕੁਝ ਵੀ ਹੋ ਜਾਂਦਾ ਹੈ, ਕਈ ਵਾਰ ਸਟੱਫ ਦਾ ਵੀ ਹੋ ਜਾਂਦਾ ਹੈ, ਤੇ ਬਾਅਦ ਚੋਂ ਜਿਹੜਾ ਠੀਕ ਵੀ ਨਹੀਂ ਕਰਕੇ ਦਿੰਦੇ ਹਨਾ। ਜਿੰਨਾ ਪੋਸੀਬਲ ਹੁੰਦਾ ਤੇ ਉਹਨਾਂ ਤਾਂ ਤੁਸੀਂ ਕਰਿਆ ਕਰੋ। ਵੈਸੇ ਅਸੀਂ ਕੀ ਕਰਦੇ ਹਾਂ, ਸਟੱਫ ਵੀ ਦਿਖਾਉਂਦੇ ਹਾਂ, ਕਲਰ ਵੀ ਦਿਖਾਉਂਦੇ ਹਾਂ ਕਿਹੜਾ ਉਹਦਾ ਰੈਡੀ ਕੀਤਾ, ਤੇ ਲੇਸ ਵਗੈਰਾ ਸਭ ਕੁਝ ਐਮਬ੍ਰੋਇਡਰੀ ਹੋਣ ਤੋਂ ਬਾਅਦ ਸਟਿਚਿੰਗ ਤੋਂ ਪਹਿਲਾਂ ਸਾਰਾ ਦਿਖਾਉਂਦੇ ਹਾਂ ਵੀ ਤੁਹਾਡੀ ਐਵੇਂ ਦੀ ਐਮਬ੍ਰੋਇਡਰੀ ਹੋਈ ਹੈ। ਕਈ ਵਾਰ ਕੁਝ ਚੇਂਜ ਕਰਨਾ ਹੁੰਦਾ ਤਾਂ ਹਨਾ ਜੇ ਹੋ ਸਕੇ, ਕਿਉਂਕਿ ਉਹ ਕਸਟਮਰ ਵੀ ਪੈਸਾ ਲਾ ਰਿਹਾ, ਉਹਦੇ ਉਹਨਾਂ ਨੂੰ ਆਪਣੀ ਚੋਇਸ ਦਾ ਸੂਟ ਮਿਲਣਾ ਚਾਹੀਦਾ। ਤੇ ਕੋਈ ਨਹੀਂ, ਆਪਦਾ ਤੁਸੀਂ ਹਨਾ ਬਜਟ ਦੇਖ ਲਿਆ ਕਰੋ, ਉਰਾ ਪਰਾ ਹੋ ਜਾਂਦਾ ਕੁਝ ਵੀ ਹਨਾ, ਜੇ ਉਹ ਵਧਾ ਰਹੇ ਨੇ ਕੰਮ ਤਾਂ ਬਿੱਲ ਵਧਾਇਆ ਜਾਂਦਾ, ਐਵੇਂ ਹੋ ਜਾਂਦਾ। ਬਹੁਤ ਜਿਹੜੇ ਹੈਗੇ ਨੇ, ਮੈਂ ਵੀਡੀਓਜ਼ ਵੀ ਦੇਖਦੀ ਹਾਂ ਬੁਟੀਕ ਜਿਹੜੇ ਹੈਗੇ ਨੇ ਵਿੱਚ ਬਹੁਤ ਵਧੀਆ ਵਧੀਆ ਨੇ ਤੇ ਬਹੁਤ ਵਧੀਆ ਸਟੱਫ ਵੀ ਪਾਉਂਦੇ ਨੇ ਉਹ, ਐਮਬ੍ਰੋਇਡਰੀ ਦਾ ਕੰਮ ਸਾਰਾ ਕੰਮ ਵੀ ਬਹੁਤ ਵਧੀਆ ਹੁੰਦਾ। ਇਹ 'ਚ ਮੈਨੂੰ ਕੋਈ ਨਾ ਰੇਂਜ ਦਾ ਕੋਈ ਚੱਕਰ ਨਹੀਂ, ਸਭ ਦਾ ਆਪਣਾ ਆਪਣਾ ਮਾਰਜਨ ਆ ਹਨਾ। ਦੇਖੋ ਜਿਹੜੇ ਲੈ ਰਹੇ ਨੇ ਕਸਟਮਰ ਉਹ ਖੁਸ਼ ਹੋ ਕੇ ਲੈ ਰਹੇ ਨੇ, ਸਟੱਫ ਵਧੀਆ ਮਿਲ ਰਿਹਾ, ਮੈਨੂੰ ਵੀ ਐ ਹੁੰਦਾ ਵੀ ਚਲੋ ਹਨਾ ਵਧੀਆ ਸਟੱਫ ਮਿਲ ਰਿਹਾ। ਜਿਵੇਂ ਕਾਫੀ ਬ੍ਰਾਂਡ ਦੇ ਵੀ ਪ੍ਰਿੰਟ ਸੂਟ ਵੇਚਦੇ ਨੇ, ਚਲੋ ਪਤਾ ਤਾਂ ਹੁੰਦਾ ਵੀ ਹਾਂ ਇਹ ਚੀਜ਼ ਇਹ, ਇਹ ਬ੍ਰਾਂਡ ਦਾ ਸਟੱਫ ਆ ਤੇ ਇਹ ਵਧੀਆ ਕੁਝ ਵੀ ਹਨਾ, ਉਹਨਾਂ ਨੂੰ ਪਤਾ ਹੁੰਦਾ। ਪਰ ਜਿਹੜੇ ਕਹਿ ਕੇ ਕੁਝ ਹੋਰ ਕੁਝ ਹੋਰ ਸੇਲ ਕਰਦੇ ਨੇ ਉਹ ਤੇ ਇਹ ਵੀਡੀਓ 'ਚ ਕੁਝ ਸੋਚਣਗੇ ਵੀ ਹਨਾ ਇਹ ਆਪਦੇ ਆਪ ਨੂੰ ਪ੍ਰਮੋਟ ਕਰ ਰਹੇ ਨੇ। ਦੇਖੋ ਹਨਾ, YouTube platform ਇਹੋ ਜਿਹਾ, ਇੱਥੇ ਜਿਹੜੇ ਸਾਰੇ ਵੀਡੀਓ ਬਣਾਉਂਦੇ ਨੇ ਹਨਾ, ਬਿਜ਼ਨਸ ਕਰ ਰਹੇ ਨੇ, ਕੋਈ ਕੰਮ ਕਰ ਰਹੇ ਨੇ ਵੀ, ਚਾਹੇ ਉਹ ਹੋਰ ਟੌਪਿਕ ਤੇ ਵੀ ਵੀਡੀਓ ਬਣਾਉਂਦੇ ਨੇ, ਕੋਈ ਹੋਰ ਉਹਨਾਂ ਦਾ ਕੰਟੈਂਟ ਆ ਹਨਾ, ਹੋਰ ਕੋਈ ਚੈਨਲ ਆ ਕਿਸੇ ਚੀਜ਼ ਦਾ, ਸਾਰੇ ਇੱਥੇ ਆਪਣੇ ਆਪ ਨੂੰ ਪ੍ਰਮੋਟ ਕਰਨ ਹੀ ਆਉਂਦੇ ਨੇ। ਪਰ ਮੈਂ ਇੱਥੇ ਹਨਾ ਇਹ ਮੈਂ ਜਿਵੇਂ ਡੇਢ ਸਾਲ ਹੋ ਗਿਆ, ਮੈਂ ਕਦੇ ਐਵੇਂ ਦੀ ਵੀਡੀਓ ਨਹੀਂ ਪਾਈ, ਪਰ ਹਨਾ ਕਾਫੀ ਜਿਹੜੇ ਹਨਾ ਰਿਵਿਊ ਆ ਰਹੇ ਸੀ ਮੇਰੇ ਕੋਲੇ, ਤਾਂ ਮੈਂ ਹਨਾ ਸੋਚਿਆ ਵੀ ਮੈਂ ਵੀਡੀਓ ਪਾਵਾਂ। ਇਹ ਕੋਈ ਮੋਟਿਵ ਨਹੀਂ ਹੈ ਇਹਦਾ ਮੈਂ ਪ੍ਰਮੋਟ ਕਰਨਾ, ਕੰਮ ਨੇ ਪ੍ਰਮੋਟ ਕਰਨਾ ਬੰਦੇ ਨੂੰ। ਉਹਦਾ ਜਿਹੜਾ ਕੰਮ ਆ ਜਦੋਂ ਅੱਗੇ ਦੀ ਅੱਗੇ ਜਾਂਦਾ ਹਨਾ, ਤਾਂ ਹੀ ਪ੍ਰਮੋਟ ਖੁਦ ਹੀ ਹੋ ਜਾਂਦਾ ਹਨਾ। ਤੇ ਕੰਮ ਮੇਰਾ ਮੈਂ ਖੁਦ ਕਰਦੀ ਆ, ਪੇਂਟਿੰਗ, ਸਟਿਚਿੰਗ ਤੇ ਆਰੀ work, handwork, machine work, ਇਹ ਆਪਾਂ ਕਰਾਉਣੇ ਆ। ਤੇ ਜਿਨ੍ਹਾਂ ਕੋਲ ਇਹ ਕੰਮ ਜਾਂਦਾ ਉਹਨਾਂ ਨੂੰ ਪਸੰਦ ਆਉਂਦਾ, ਤਾਂ ਅੱਗੇ ਦੀ ਅੱਗੇ ਜਿਹੜੇ ਕਸਟਮਰ ਆਪਣੇ ਨਾਲ ਜੁੜੀ ਜਾਂਦੇ ਨੇ। ਕੰਮ ਬੰਦੇ ਦਾ ਕੰਮ ਹੀ ਬੰਦੇ ਨੂੰ ਪ੍ਰਮੋਟ ਕਰਦਾ, ਤੇ ਇਹ ਚੀਜ਼ਾਂ ਨਾਲ ਕੋਈ ਪ੍ਰਮੋਸ਼ਨ ਨਹੀਂ ਹੁੰਦੀ। ਦੇਖੋ ਹਨਾ, ਜਿਹੜਾ ਅਸੀਂ ਕੰਮ ਤੁਹਾਨੂੰ ਦਿਖਾਉਂਦੇ ਆ, ਵੀਡੀਓ 'ਚ ਵੀ ਦਿਖਾਉਂਦੇ ਆ, ਤੇ ਇਹ ਸਾਡਾ ਹਨਾ ਇਹ ਕੰਮ ਕਰਨ ਦਾ ਜ਼ਰੀਆ ਤਰੀਕਾ ਜਿਹੜਾ ਇਹੀ ਆ ਵੀ ਜਿਵੇਂ ਦੀ ਤੁਹਾਨੂੰ ਚੀਜ਼ ਦੱਸੀ ਜਾਊਗੀ ਤੇ ਉਵੇਂ ਦੀ ਹੀ ਚੀਜ਼ ਹੋਊਗੀ। ਜਦੋਂ ਤੁਸੀਂ ਪ੍ਰਿੰਟ ਸੂਟ ਬਾਏ ਕਰਦੇ ਹੋ ਜਾਂ ਕੋਈ ਵੀ ਫੈਬਰਿਕ ਬਾਏ ਕਰਦੇ ਹੋ, ਤਾਂ ਅਸੀਂ ਉਹਦੀ ਛੋਟੀ ਜਿਹੀ ਕਲਿੱਪ, ਕਈਆਂ ਨੂੰ ਹਨਾ ਫੈਬਰਿਕ ਨਹੀਂ ਸਮਝ ਆਉਂਦਾ ਕਈ ਵਾਰ, ਨਹੀਂ ਹਨਾ ਹੁਣ ਸਾਰੇ ਫੈਬਰਿਕ ਥੋੜੀ ਨੇ ਵੀ ਆਪਾਂ ਸਾਰੇ ਜੀ ਪਾ ਲੈਂਦੇ ਆ ਹਨਾ, ਕਈ ਵਾਰ ਨਹੀਂ ਵੀ ਪਤਾ ਹੁੰਦਾ, ਖੁਦ ਖੁਦ ਨੂੰ ਵੀ ਨਹੀਂ ਪਤਾ ਹੁੰਦਾ, ਕਈ ਵਾਰ ਨਵਾਂ ਸਟੱਫ ਆਉਂਦਾ ਜਿਹੜਾ ਹਨਾ, ਤੇ ਉਹ ਦੇਖਣਾ ਪੈਂਦਾ ਉਹਦਾ ਕਸਟਮਰ ਦੀ ਤਸੱਲੀ ਵਾਸਤੇ। ਫਿਰ ਵੀ ਉਹਦੀ ਛੋਟੀ ਜਿਹੀ ਕਲਿੱਪ ਬਣਾ ਕੇ ਅਸੀਂ ਭੇਜਦੇ ਹੁੰਦੇ ਆ ਵੀ ਤੁਹਾਡਾ ਜਿਹੜਾ ਸਟੱਫ ਆ ਤੁਸੀਂ ਬਾਈ ਕਰ ਰਹੇ ਹੋ ਵੀ ਉਹ ਐਵੇਂ ਦਾ ਹੋਊਗਾ। ਤੇ ਜੇ ਆਪ ਨੂੰ ਵੀ ਨਾ ਉਹ 'ਚ ਕਮੀ ਲੱਗੇ ਮਾੜੀ ਮੋਟੀ, ਤਾਂ ਹਨਾ ਉਹ ਵੀ ਕਸਟਮਰ ਨੂੰ ਦੱਸੀ ਦੀ ਹੈ ਵੀ ਇਹ ਸਟੱਫ ਐਵੇਂ ਲੱਗ ਰਿਹਾ। ਜੇ ਉਹਨਾਂ ਨੂੰ ਪਸੰਦ ਆਉਂਦਾ ਲੈਂਦੇ ਨੇ ਠੀਕ ਆ, ਨਹੀਂ ਕੋਈ ਪ੍ਰੋਬਲਮ ਨਹੀਂ ਇਸ 'ਚ, ਪਰ ਅਸੀਂ ਕਸਟਮਰ ਖਰਾਬ ਕਰਨਾ ਨਹੀਂ ਚਾਹੁੰਦੇ। ਤੇ ਜੀ ਇੱਕ ਐਵੇਂ ਹੁੰਦਾ ਕਈ ਵਾਰ ਆਪਾਂ ਹੋਲਸੇਲਰ ਤੋਂ ਖੁਦ ਨਹੀਂ ਜਾਂਦੇ ਆਪਾਂ, ਤੇ ਆਪਾਂ ਮੈਂ ਜਿਵੇਂ ਬੁਟੀਕ ਤੇ ਹਨਾ ਐਵੇਂ ਸਟੱਫ ਮੰਗਵਾ ਲੈਂਦੀ ਆ ਫੋਟੋਜ਼ ਦੇਖ ਕੇ, ਤੇ ਜੇ ਮੈਨੂੰ ਹਨਾ ਇੱਕ ਹੋਇਆ ਮੇਰੇ ਨਾਲ ਦੋ ਐਵੇਂ, ਤੇ ਮੈਨੂੰ ਲੱਗਿਆ ਵਧੀਆ ਲੱਗਿਆ, ਚਲੋ ਹਨਾ ਮੈਂ ਕਿਹਾ ਚਲੋ ਮੰਗਾ ਲੈਂਦੇ ਆ, ਤੇ ਜਦੋਂ ਮੈਨੂੰ ਨਹੀਂ ਵਧੀਆ ਲੱਗਿਆ ਤਾਂ ਇਹ ਨਹੀਂ ਹੈ ਮੈਂ ਉਹਨੂੰ ਕੱਢ ਦੂੰਗੀ, ਘੱਟ ਮਾਰਜਨ ਨਾਲ, ਚਾਹੇ ਮੈਂ ਪੂਰੇ 'ਚ ਹੀ ਕੱਢਦਾ, ਇਹ ਨਹੀਂ ਹੁੰਦਾ। ਮੈਨੂੰ ਐਵੇਂ ਹੁੰਦਾ ਕਸਟਮਰ ਨੂੰ ਹਮੇਸ਼ਾ ਵਧੀਆ ਸਟੱਫ ਹੀ ਦੇਵਾਂ। ਤੇ ਉਹ ਮੈਂ ਹਨਾ ਇੱਕ ਵਾਰ ਵਾਪਸ ਹੋਇਆ, ਦੂਸਰੀ ਵਾਰ ਨਹੀਂ ਹੋਇਆ, ਤੇ ਉਹ ਮੈਂ ਆਨਲਾਈਨ ਕਸਟਮਰ ਨੂੰ ਨਹੀਂ ਉਹ ਸਟੱਫ ਦਿੱਤਾ, ਕਿਉਂਕਿ ਮੈਂ ਖੁਦ ਸੈਟੀਸਫਾਈ ਨਹੀਂ ਹੈਗੀ ਉਹ ਸਟੱਫ ਤੋਂ। ਤਾਂ ਜਿਹੜਾ ਕੋਈ ਕਸਟਮਰ ਆ ਇੱਥੇ ਆ ਕੇ ਖੁਦ ਦੇਖ ਕੇ ਉਹ ਚੀਜ਼ ਲੈਂਦਾ, ਪ੍ਰਾਈਸ ਉਹਨੂੰ ਠੀਕ ਲੱਗਦਾ, ਸਟੱਫ ਠੀਕ ਲੱਗਦਾ, ਤਾਂ ਉਹ ਬਾਏ ਕਰ ਲੈਂਦਾ, ਦੇਖੋ ਉਹਦੇ ਅੱਖਾਂ ਸਾਹਮਣੇ ਆ। ਤੇ ਜਿਹੜਾ ਆਨਲਾਈਨ ਸਟੱਫ ਆਨਲਾਈਨ ਕਸਟਮਰ ਆ ਉਹਨੂੰ ਉਹ ਸਟੱਫ ਨਹੀਂ ਦੇ ਸਕਦੇ, ਕਿਉਂਕਿ ਹਨਾ ਚਾਹੇ ਉਹਨਾਂ ਨੇ ਪੈਸੇ ਹਨਾ ਬਿਲਕੁਲ ਜਾਇਜ਼ ਲਾਏ ਨੇ ਉਹ ਸਟੱਫ ਤੇ, ਫਿਰ ਵੀ ਹਨਾ ਐਵੇਂ ਹੋ ਜਾਂਦਾ ਵੀ ਇਹ ਤਾਂ ਸਟੱਫ ਵਧੀਆ ਨਹੀਂ ਹੈ, ਐਵੇਂ ਆ, ਤੇ ਨਾਮ ਇਹਦੇ ਨਾਲ ਬਹੁਤ ਖਰਾਬ ਹੁੰਦਾ। ਤੇ ਮੈਂ ਇਹੀ ਹਨਾ ਰੱਖਦੀ ਹਾਂ ਵੀ ਜਿਹੜਾ ਸਟੱਫ ਆ ਉਹ ਤੇ ਦੁਪੱਟੇ ਵਗੈਰਾ ਦਾ ਸਾਰਾ ਕੋਈ ਵੀ ਕੰਮ ਕਰਾ ਰਹੇ ਨੇ ਉਹ ਸਾਡੇ ਤੋਂ ਸੂਟਾਂ ਰਿਲੇਟਡ, ਜਿਹੜਾ ਉਹ ਪੂਰਾ ਵਧੀਆ ਮਿਲੇ ਅਗਲੇ ਨੂੰ। ਅਗਲਾ ਪੈਸਾ ਲਾ ਰਿਹਾ ਤਾਂ ਉਹਨਾਂ ਨੂੰ ਉਹਨਾਂ ਦੇ ਹੱਕ ਦੀ ਜਿਹੜੀ ਚੀਜ਼ ਮਿਲਣੀ ਚਾਹੀਦੀ ਆ। ਓਕੇ ਜੀ, ਹਨਾ, ਜੇ ਕਿਸੇ ਨੂੰ ਬੁਰਾ ਲੱਗਿਆ, ਵੈਸੇ ਨਹੀਂ ਬੁਰਾ ਲੱਗੂਗਾ, ਮੈਨੂੰ ਪਤਾ ਸਾਰੇ ਗੱਲ ਨੂੰ ਸਮਝਣਗੇ, ਤੇ ਜੇ ਕਿਸੇ ਨੂੰ ਲੱਗਿਆ ਤਾਂ ਪਲੀਜ਼ ਮਾਫ ਕਰ ਦਿਓ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ।